ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੂਲੀਆਂ ਦਾ ਅਚਾਰ ਬਣਾ ਬਣਾਵਾਂਗੇ। ਆ ਮੂਲੀਆਂ ਹੈਗੀਆਂ ਪਿਛਲੇ ਪਾਸੇ ਪੱਟੀਆਂ ਹੋਈਆਂ, ਤੇ ਇਹਨਾਂ ਨੂੰ ਆਪਾਂ ਚੀਰ ਕੇ ਤੇ ਇਹਨਾਂ ਦਾ ਸਾਗ ਬਣਾ ਆ ਦੂਜਾ ਅਚਾਰ ਬਣਾਵਾਂਗੇ। ਇਹਨਾਂ ਨੂੰ ਆਪਾਂ ਛਿੱਲ ਲਾਂਗੇ ਪਹਿਲਾਂ। ਇਸ ਤਰ੍ਹਾਂ ਆਪਾਂ ਛਿੱਲ ਲਾਂਗੇ ਇਹਨਾਂ ਨੂੰ। ਲਓ, ਆਪਾਂ ਇੱਕ ਮੂਲੀ ਵਿੱਚ ਰੱਖ ਲਈ ਛੋਟੀ ਜੀ, ਤੇ ਬਾਕੀ ਛਿੱਲ ਲਈਆਂ ਆਪਾਂ। ਤੇ ਹੁਣ ਆਪਾਂ ਇਹਦੀਆਂ ਫਾੜੀਆਂ ਕਰਾਂਗੇ। ਇਸ ਲੋਟ ਚਾਰ ਚਾਰ ਫਾੜੀਆਂ ਕਰ ਲਾਂਗੇ, ਜਿਹੜੀ ਜ਼ਿਆਦਾ ਮੋਟੀ ਉਹਦੀਆਂ ਜ਼ਿਆਦਾ ਕਰ ਦਿਆਂਗੇ। ਆਹ ਥੋੜ੍ਹੀ ਥੋੜ੍ਹੀ ਪੱਕੀ ਲੱਗਦੀ ਵਿੱਚੋਂ, ਇਹ ਆਪਾਂ ਕੱਢ ਦਿਆਂਗੇ। ਲਓ, ਆਪਾਂ ਮੂਲੀਆਂ ਚੀਰ ਲਈਆਂ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਆਪਾਂ ਵੇਖੇ ਨਾ ਕੜਾਹੀ ਧਰਾਂਗੇ, ਤੇਲ ਗਰਮ ਕਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ ਫਿਰ ਆਪਾਂ ਲਾਹ ਲਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ ਚੰਗੀ ਤਰ੍ਹਾਂ, ਵੀ ਕਾਲਾ ਹੋ ਗਿਆ ਤੇਲ, ਵਧੀਆ ਕੜਕ ਗਿਆ, ਤੇ ਹੁਣ ਆਪਾਂ ਇਹਨੂੰ ਲਾਵਾਂਗੇ।
ਜਦੋਂ ਠੰਡਾ ਹੋ ਗਿਆ ਇਹ, ਫਿਰ ਆਪਾਂ ਵਿੱਚ ਮੂਲੀਆਂ ਦੇ ਪਾਵਾਂਗੇ। ਲਓ, ਤੇਲ ਆਪਣਾ ਠੰਡਾ ਹੋ ਗਿਆ ਤੇ ਆਪਾਂ ਹੁਣ ਮੂਲੀਆਂ 'ਚ ਪਾਵਾਂਗੇ। ਜਿੰਨਾ ਕੁ ਲੋੜ ਆ ਉਨਾ ਕੁ ਪਾਵਾਂਗੇ ਆਪਾਂ, ਬਾਹਲਾ ਨਹੀਂ ਪਾਉਂਦੇ। ਤੇਲ ਨਾਲ ਸਾਰੀਆਂ ਲਿਬੜ ਗਈਆਂ ਮੂਲੀਆਂ। ਤੇ ਹੁਣ ਆਪਾਂ ਆਹ ਬਣਿਆ ਬਣਾਇਆ ਮਸਾਲਾ ਲਿਆਂਦਾ ਹੈਗਾ ਤੇ ਜਿੰਨਾ ਕੁ ਲੋੜ ਹੈ ਆਪਾਂ ਉਨਾ ਕੁ ਪਾਵਾਂਗੇ। ਇੱਕ ਚਮਚਾ ਆਪਾਂ ਅਮਚੂਰ ਅਮਚੂਰ ਪਾਊਡਰ ਦਾ ਪਾਵਾਂਗੇ। ਆਪਾਂ ਸਾਰਾ ਰਲਾ ਲਿਆ ਹੁਣ ਮਸਾਲਾ ਉੱਤੇ ਲੱਗ ਗਿਆ ਸਾਰਾ ਮੂਲੀਆਂ ਤੇ। ਹੁਣ ਆਪਾਂ ਇਹਨੂੰ ਡੱਬੇ 'ਚ ਪਾਵਾਂਗੇ।
ਆ ਜਿਹੜਾ ਬਾਕੀ ਬਚਿਆ ਤੇਲ ਹੈ, ਆਪਾਂ ਇਹ ਵਿੱਚ ਪਾ ਦਿਆਂਗੇ ਇਹਦੇ। ਅਚਾਰ ਆਪਣਾ ਬਹੁਤ ਵਧੀਆ ਬਣ ਗਿਆ। ਮੂਲੀਆਂ ਦਾ ਅਚਾਰ ਬਹੁਤ ਵਧੀਆ ਬਣਿਆਗਾ। ਜੇ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।